ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜੋ ਗੱਲ ਹੋ ਰਹੀ ਹੈ, ਹਰ ਇਨਸਾਨ ਚਾਹੁੰਦਾ ਕਿ ਮੇਰਾ ਇੱਜ਼ਤ ਮਾਣ ਹੋਵੇ। ਆਪਾਂ ਜਿੱਥੇ ਵੀ ਜਾਈਏ, ਚਾਹੇ ਉਹ ਪਰਿਵਾਰ ਦੇ ਵਿੱਚ ਹੋਵੇ, ਚਾਹੇ ਰਿਸ਼ਤੇਦਾਰਾਂ ਦੇ ਵਿੱਚ ਹੋਵੇ, ਤੇ ਜੇ ਰਿਸ਼ਤੇਦਾਰਾਂ ਦੇ ਵਿੱਚ ਸਾਡਾ ਕੋਈ ਸਤਿਕਾਰ ਨਾ ਕਰਦਾ ਹੋਵੇ ਤੇ ਆਪਾਂ ਉਹਨਾਂ ਦੇ ਜਾਣਾ ਛੱਡ ਦਿੰਦਾ। ਅੱਜ ਰਵਿਦਾਸੀਆ ਧਰਮ ਬਣਿਆ, ਉਸ ਦੇ ਬਣਨ ਦਾ ਕਾਰਨ ਵੀ ਇਹੀ ਹੈ ਕਿ ਸਾਨੂੰ ਸਤਿਕਾਰ ਨਹੀਂ ਮਿਲ ਰਿਹਾ। ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਪੁਕਾਰ ਰਿਹਾ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਦੇ ਵਿੱਚ ਸ਼ਬਦ ਨੰਬਰ ਸਤਾਹਠਵਾਂ ਉਹਦੇ ਵਿੱਚ ਲਿਖ ਰਿਹਾ ਕਿ ਰਾਮ ਜਨ ਹੋਉ ਨਾ ਭਗਤ ਕਹਾਉ, ਸੇਵਾ ਕਰੋ ਨਾ ਦਾਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਵੇਂ ਸਵਾਮੀ ਜੀ ਹੁਣੀ ਦੱਸਿਆ ਪਹਿਲਾਂ ਕਿ ਤੋਹੀ ਮੋਹੀ ਮੋਹੀ ਤੋਹੀ ਸ਼ਬਦ ਦੇ ਵਿੱਚ ਉਸ ਪਰਮਾਤਮਾ ਨੂੰ ਕਹਤਾ ਤੇਰੇ ਮੇਰੇ ਵਿੱਚ ਫਰਕ ਕੀ ਹੈ। ਔਰ ਇਸ ਸ਼ਬਦ ਵਿੱਚ ਸਤਾਹਠਵੇਂ ਸ਼ਬਦ ਵਿੱਚ ਸਤਿਗੁਰੂ ਜੀ ਨੇ ਕਹਿ ਦਿੱਤਾ ਕਿ ਨਾ ਮੈਂ ਕਿਸੇ ਦਾ ਸੇਵਕ ਕਹਾਉਣਾ, ਨਾ ਮੈਂ ਕਿਸੇ ਦਾ ਦਾਸ ਕਹਾਉਣਾ ਤੇ ਨਾ ਮੈਂ ਕਿਸੇ ਦਾ ਭਗਤ ਕਹਾਉਣਾ। ਖੁਦ ਸਾਖਸ਼ਾਤ ਪਰਮਾਤਮਾ ਦਾ ਰੂਪ ਬਣ ਕੇ ਇਸ ਸੰਸਾਰ ਵਿੱਚ ਆਏ ਔਰ ਉਸ ਸਮੇਂ ਆਏ ਜਦੋਂ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ। ਕਾਂਸ਼ੀ ਬਨਾਰਸ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਔਰ ਜਿਸ ਵੇਲੇ ਜਨਮ ਹੋਇਆ, ਤੁਸੀਂ ਗੁਰੂ ਪਿਆਰੀ ਸਾਧ ਸੰਗਤ ਅੱਜ ਤੋਂ ਛੇ ਸੌ ਸਾਲ ਪਹਿਲਾਂ ਕਿਹੋ ਜਿਹਾ ਸਮਾਂ ਹੋਵੇਗਾ ਜਦੋਂ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਨੂੰ ਉਸ ਸ਼ਹਿਰ ਦੇ ਵਿੱਚ ਜਾਤ ਪਾਤ ਦੇ ਨਾਲ ਜੋ ਉਸ ਵੇਲੇ ਦੇ ਉੱਥੇ ਮਨੁਵਾਦੀ ਲੋਕ ਸੀ, ਉਹਨਾਂ ਦੇ ਨਾਲ ਆਪਣੀ ਬਾਣੀ ਦੇ ਆਧਾਰ ਤੇ ਉਹਨਾਂ ਨੇ ਗੱਲ ਕੀਤੀ ਔਰ ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸੇਵਕ ਬਣੇ ਹਨ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰ ਲਈਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਣੇ ਦੀ ਗੱਲ ਕਰ ਲਈਏ ਆਪਾਂ, ਚੌਦਾਂ ਸੌ ਤੇਤੀ ਸੰਨ ਦੇ ਵਿੱਚ ਈਸਵੀ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਤੇਰਾਂ ਸੌ ਸੱਤਰ ਲਾ ਲਓ, ਈਸਵੀ ਲਾ ਲਓ, ਚੌਦਾਂ ਸੌ ਤੇਤੀ ਸੰਨ ਲਾ ਲਓ, ਉਦੋਂ ਜਨਮ ਹੋਇਆ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਾਢੇ ਤਿੰਨ ਸੌ ਸਾਲ ਵੀ ਹੁਣ ਥੋੜ੍ਹੇ ਦਿਨ ਹੋਏ ਪਹਿਲਾਂ ਹੀ, ਮੇਰੇ ਖਿਆਲ ਘੱਟੋ ਘੱਟ ਪੰਦਰਾਂ ਸਾਲ ਹੋਏ ਮਨਾਏ ਨੂੰ ਇਹਨਾਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੀ ਪੁੱਛ ਕੇ ਲਿਖਿਆ ਸੀ ਵੀ ਭਾਈ ਆਪਾਂ ਤੁਹਾਡੀ ਬਾਣੀ ਦਰਜ ਕਰਨ ਲੱਗੇ, ਤੁਹਾਨੂੰ ਗੁਰੂ ਲਿਖੀਏ ਜਾਂ ਭਗਤ ਲਿਖੀਏ? ਕਿਉਂਕਿ ਜੇ ਅੱਜ ਆਪਣੇ ਕੋਲ ਪੇਜ ਹੈ ਤੇ ਪੇਪਰ ਤੁਹਾਨੂੰ ਦੇ ਦਿੱਤਾ, ਅਸੀਂ ਚੱਲ ਜਾਂਦੇ ਇੱਥੋਂ, ਇਹਦੇ ਤੋਂ ਬਾਅਦ ਤੁਸੀਂ ਆਪਣੀ ਰਿਪੋਰਟ ਤੇ ਕੀ ਲਿਖਦੇ ਕੀ ਨਹੀਂ ਲਿਖਦੇ ਤਾਂ ਤੁਹਾਡੇ ਤੇ ਨਿਰਭਰ ਕਰਦਾ।
ਔਰ ਜੇ ਮੈਂ ਮੌਜੂਦ ਹੋਇਆ ਇੱਥੇ ਤੇ ਤੁਹਾਡੇ ਕੋਲੋਂ ਸਹੀ ਕਰਾਉਂਗਾ ਵੀ ਭਾਈ ਤੁਸੀਂ ਆਹ ਗਲਤ ਲਿਖਿਆ, ਔਰ ਬਕਾਇਦਾ ਉਸ ਚੀਜ਼ ਦੀ ਮਾਫੀ ਵੀ ਮੰਗਣੀ ਪੈ ਜਾਂਦੀ ਜਿਸ ਬੰਦੇ ਨੇ ਲਿਖਿਆ ਹੋਵੇ। ਪਰ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆ ਤੇ ਅੱਜ ਸਾਡੇ ਵੱਲੋਂ ਵਿੱਚ ਭਾਵੇਂ ਸਰੀਰ ਪੱਖੋਂ ਨਹੀਂ, ਪਰ ਅੱਜ ਵੀ ਸਾਡੇ ਵਿੱਚ ਉਹ ਆਪਣੀ ਬਾਣੀ ਦੇ ਰਾਹੀਂ ਮੌਜੂਦ ਹਨ। ਜਦ ਉਹਨਾਂ ਨੂੰ ਜਾਂ ਤਾਂ ਪੁੱਛ ਕੇ ਲਿਖਿਆ ਹੋਵੇ ਵੀ ਤੁਸੀਂ ਤੁਹਾਨੂੰ ਗੁਰੂ ਲਿਖੀਏ ਕਿ ਭਗਤ ਲਿਖੀਏ, ਜਾਂ ਤਾਂ ਪੁੱਛ ਕੇ ਲਿਖਿਆ ਹੋਵੇ, ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਹਾਮੀ ਭਰੀ ਹੋਵੇ ਵੀ ਹਾਂ ਵੀ ਭਾਈ ਮੈਨੂੰ ਭਗਤ ਲਿਖ ਦਿਓ, ਫੇਰ ਤਾਂ ਆਪਾਂ ਗੱਲ ਮੰਨ ਲੈਂਦੇ ਹਾਂ। ਪਰ ਉਹ ਮੌਜੂਦ ਹੀ ਨਹੀਂ ਸੀ ਉਸ ਵੇਲੇ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਸਾਡਾ ਸਮਾਜ ਉਸ ਵੇਲੇ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ। ਅੱਜ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਦੱਸ ਦਿੱਤਾ।
ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ, ਜਿਨ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ। ਗੁਰੂ ਗੁਰੂ ਸਾਹਿਬਾਨ ਕਹਿੰਦੇ ਆ ਕਿ ਜਿਹੜੇ ਭਗਤ ਆ ਸਾਡੇ ਸਤਿਗੁਰ ਆ। ਹੁਣ ਮੈਂ ਸਮਝਦਾ ਵੀ ਜਿਹੜੇ ਵੀ ਬੰਦੇ ਹੁਣ ਜਿਹੜੇ ਅਕਾਲ ਤਖਤ ਤੋਂ ਕੋਈ ਜਥੇਦਾਰ ਆ ਜੋ ਸੰਦੇਸ਼ ਦੇ ਰਹੇ ਆ ਵੀ ਆਪਾਂ ਭਗਤ ਹੀ ਕਹਿਣਾ, ਬਾਬਾ ਵੀ ਨਹੀਂ ਕਹਿਣਾ, ਫਿਰ ਉਹਨਾਂ ਨੂੰ ਜ਼ਿਆਦਾ ਬਾਣੀ ਦਾ ਗਿਆਨ ਨਹੀਂ ਹੈਗਾ। ਜੇ ਗਿਆਨ ਹੈਗਾ ਤਾਂ ਉਹ ਸਮਝਣਾ ਨਹੀਂ ਚਾਹੁੰਦੇ। ਜਦੋਂ ਬਾਣੀ ਕਹਿ ਰਹੀ ਆ ਕਿ ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਗੁਰੂ ਸਾਹਿਬ ਕਹਿ ਰਹੇ ਆ ਕਿ ਜਿਹੜੇ ਭ- ਭਗਤ ਆ ਸਾਡੇ ਸਤਿਗੁਰੂ ਆ। ਜਦੋਂ ਗੁਰੂ ਮੰਨਣ ਨੂੰ ਤਿਆਰ, ਫਿਰ ਅਸੀਂ ਮੰਨਣ ਨੂੰ ਕਿਉਂ ਤਿਆਰ ਨਹੀਂ ਆ? ਭਗਤ ਉਹ ਰੱਬ ਦੇ ਹੋਏ ਆ, ਨਾ ਕਿ ਸਾਡੇ ਤੁਹਾਡੇ। ਜਾਂ ਤਾਂ ਫਿਰ ਆਪਣੇ ਆਪ ਨੂੰ ਗੁਰੂਆਂ ਤੋਂ ਸਿਆਣੇ ਸਮਝਦੇ ਆ ਜਾਂ ਜ਼ਿਆਦਾ ਬੁੱਧੀਮਾਨ ਸਮਝਦੇ ਆ ਤੇ ਜਿਹੜਾ ਅਸੀਂ ਗੱਲ ਮੰਨਣ ਨੂੰ ਤਿਆਰ ਨਹੀਂ ਆ ਕਿ ਗੁਰੂ ਗ੍ਰੰਥ ਸਾਹਿਬ ਤਾਂ ਉਹਨਾਂ ਨੂੰ ਭਗਤਾਂ ਨੂੰ ਸਤਿਗੁਰੂ ਦਾ ਦਰਜਾ ਦੇ ਰਿਹਾ, ਅਸੀਂ ਫੇਰ ਭਗਤ ਤੇ ਅੜੇ ਹਾਂ। ਦੂਜੀ ਗੱਲ ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜਦੋਂ ਬਾਣੀ ਗੁਰੂ ਹੈ, ਜਿਹਨੇ ਬਾਣੀ ਲਿਖੀ ਆ ਉਹ ਭਗਤ ਜਾਂ ਭਗਤ ਕਿੱਦਾਂ ਹੋ ਸਕਦੇ ਆ? ਜਿਹਨੇ ਲਿਖੀ ਆ ਉਹ ਵੀ ਤਾਂ ਗੁਰੂ ਗੁਰੂ ਹੋਇਆ ਨਾ। ਫਿਰ ਇੱਕ ਵਾਰ ਕਹਿੰਦੇ ਆ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਦ ਗੁਰੂ ਗ੍ਰੰਥ ਮਾਨਿਓ ਤੇ ਫਿਰ ਵਿੱਚ ਜਿਹੜੇ ਗੁਰੂ ਗ੍ਰੰਥ ਪੂਰਾ ਹੈ ਨਾ, ਉਹ ਤਾਂ ਸਾਰੇ ਗੁਰੂ ਹੀ ਆ। ਵਿਤਕਰਾ ਕਿੱਦਾਂ ਹੋ ਰਿਹਾ? ਜਦੋਂ ਆਪਾਂ ਅਰਦਾਸ ਕਰਦੇ ਆ ਨਾ, ਆਪਾਂ ਸੁਣਦੇ ਹਾਂ, ਹਰ ਗੁਰਦੁਆਰੇ ਤੇ ਅਰਦਾਸ ਸੁਣਦੇ ਆ, ਉੱਥੇ ਕਿਹਾ ਜਾਂਦਾ ਦਸਾਂ ਗੁਰੂਆਂ ਦੀ ਜਗਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਜਦ ਕਿ ਸਿਰਫ ਛੇ ਗੁਰੂਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ। ਜੇ ਆਪਾਂ ਸਾਨੂੰ ਕਹਿਣਾ ਚਾਹੀਦਾ ਛੱਤੀ ਮਹਾਂਪੁਰਸ਼ਾਂ ਦੀ ਜਗਦੀ ਜੋਤ ਗੁਰੂ ਗ੍ਰੰਥ ਸਾਹਿਬ ਆ, ਨਾ ਕਿ ਦਸਾਂ ਗੁਰੂਆਂ ਦੀ ਜਗਦੀ ਜੋਤ। ਇੱਥੋਂ ਸਾਹਮਣੇ ਆ ਰਿਹਾ ਕਿ ਇਹ ਵਿਤਕਰਾ ਹੋ ਰਿਹਾ। ਹੋ ਸਕਦਾ ਕਿ ਜਿਹੜਾ ਜਿਹਨੂੰ ਤੁਸੀਂ ਭਗਤ ਸਾਹਿਬਾਨ ਕਹਿ ਰਹੇ ਆ ਉਹ ਤਕਰੀਬਨ ਜ਼ਿਆਦਾਤਰ ਐਸਸੀ ਜਾਂ ਬੀਸੀ ਸਮਾਜ ਨਾਲ ਰਿਲੇਟਿਵ ਆ, ਇਸ ਕਰਕੇ ਵਿਤਕਰਾ ਹੋ ਰਿਹਾ ਕਿ ਆਪਾਂ ਇਹਨਾਂ ਨੂੰ ਉੱਥੇ ਰੱਖਣਾ, ਥੱਲੇ ਰੱਖਣਾ। ਇਸ ਕਰਕੇ ਮੇਰੀ ਬੇਨਤੀ ਹੈ ਉਹਨਾਂ ਜਥੇਦਾਰਾਂ ਨੂੰ, ਅਕਾਲ ਤਖਤ ਦੇ ਜੋ ਜਥੇਦਾਰ ਆ, ਕਿ ਆਪਾਂ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰੀਏ ਔਰ ਉਹਦੇ ਇੱਕ ਇੱਕ ਲਫ਼ਜ਼ ਨੂੰ ਪੜ੍ਹੀਏ, ਉਹ 'ਚ ਦੇਖੀਏ ਕਿ ਕਿਹਨੂੰ ਕੀ ਲਿਖਿਆ ਹੋਇਆ। ਗੁਰੂ ਨਾਨਕ ਦੇਵ ਜੀ ਨੂੰ ਮਹੱਲਾ ਪਹਿਲਾ ਲਿਖਿਆ, ਗੁਰੂ ਅਰਜਨ ਦੇਵ ਜੀ ਨੂੰ ਮਹੱਲਾ ਪੰਜਵਾਂ ਲਿਖਿਆ। ਮਹੱਲੇ ਦਾ ਮਤਲਬ ਦਾਸ ਹੁੰਦਾ, ਉਹਨੇ ਦਾਸ ਨਾਨਕ ਲਿਖਿਆ, ਪਰ ਅਸੀਂ ਕਿ ਕਹੀਏ ਨਾ ਦਾਸ ਨਾਨਕ ਤੇ ਲੜਨੇ ਨੂੰ ਤਿਆਰ ਹੋ ਜਾਂਦੇ ਆ।
ਫਿਰ ਜਿਹੜਾ ਜਿਨ੍ਹਾਂ ਦੀ ਸਾਡੀ ਆਸਥਾ ਆ, ਫਿਰ ਤੁਸੀਂ ਉਹਨਾਂ ਨੂੰ ਭਗਤ ਜਾਂ ਕੁਝ ਕਿਉਂ ਉਹ ਕੁਛ ਕਹਿੰਦੇ ਆ? ਜੇ ਤੁਹਾਡੀ ਆਸਥਾ ਗੁਰੂਆਂ ਚ ਆ, ਤੁਸੀਂ ਗੁਰੂ ਕਹਿੰਦੇ ਆ, ਅਸੀਂ ਵੀ ਸਾਰੇ ਗੁਰੂ ਕਹਿੰਦੇ ਆ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੰਜ ਪਿਆਰੇ ਸਾਜੇ ਸੀ ਨਾ, ਅਲੱਗ-ਅਲੱਗ ਧਰਮ ਵਿੱਚੋਂ, ਅਲੱਗ-ਅਲੱਗ ਜਾਤ ਵਿੱਚੋਂ, ਔਰ ਇੱਕੋ ਪਿਆਲੇ ਵਿੱਚ ਉਹਨੇ ਅੰਮ੍ਰਿਤ ਤਿਆਰ ਕਰਕੇ ਤਾਂ ਸਾਰਿਆਂ ਨੂੰ ਛਕਾਇਆ ਸੀਗਾ। ਉਹਦਾ ਮਤਲਬ ਸੀਗਾ ਕਿ ਜਾਤ ਪਾਤ ਖਤਮ, ਜ਼ੁਲਮ ਦੇ ਖਿਲਾਫ ਤੁਸੀਂ ਇ- ਇਕੱਠੇ ਹੋ ਕੇ ਲੜਨਾ। ਪਰ ਅੱਜ ਮੈਂ ਕਹਿੰਦਾ ਜੇ ਗੁਰੂ ਮਹਾਰਾਜ ਦੇ ਗੁਰੂ ਗੋਬਿੰਦ ਸਿੰਘ ਨੇ ਨਾ ਜੋ ਜਿੰਨੀ ਮਿਹਨਤ ਕੀਤੀ ਆ, ਅੱਜ ਦੇ ਜਿਹੜੇ ਕੁਝ ਠੇਕੇਦਾਰ ਆ ਧਰਮ ਦੇ, ਉਹਨੇ ਪਾਣੀ ਫੇਰਤਾ ਗੁਰੂ ਦੀ ਸੋਚ ਤੇ ਵੀ। ਸੋ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਸੋ ਪਿਛਲੇ ਦਿਨੀ ਤੇਰਾਂ ਮਈ ਦੋ ਹਜ਼ਾਰ ਚੌਵੀ ਨੂੰ ਇੱਕ ਅਕਾਲ ਤਖਤ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਵੱਲੋਂ ਲੈਟਰ ਜਾਰੀ ਕੀਤੀ ਗਈ ਸਮੁੱਚੇ ਵਰਲਡ ਦੇ ਗ੍ਰੰਥੀਆਂ ਨੂੰ, ਸਮੁੱਚੇ ਵਰਲਡ ਦੇ ਕੀਰਤਨੀਆਂ ਨੂੰ, ਸਮੁੱਚੇ ਵਰਲਡ ਦੇ ਕਥਾਵਾਚਕਾਂ ਨੂੰ ਕਿ ਜਿੱਥੇ ਵੀ ਕਿਤੇ ਉਹ ਕੀਰਤਨ ਕਰਦੇ ਆ ਜਾਂ ਕਥਾ ਕਰਦੇ ਆ ਜਾਂ ਗੁਰਬਾਣੀ ਦਾ ਜਾਪ ਕਰਦੇ ਆ, ਕਿ ਜਾਪ ਕਰਦਿਆਂ ਹਮੇਸ਼ਾ ਹੀ ਜਿਨ੍ਹਾਂ ਸਤਿਗੁਰਾਂ ਨੂੰ ਬਾਣੀ ਦੇ ਅੰਦਰ ਭਗਤ ਕਹਿ ਕੇ ਸੰਬੋਧਨ ਕੀਤਾ ਗਿਆ, ਉਹਨਾਂ ਨੂੰ ਭਗਤ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ, ਬਾਬਾ ਵੀ ਨਾ ਕਿਹਾ ਜਾਵੇ। ਸੋ ਇਹ ਬਹੁਤ ਹੀ ਮਾੜੀ ਮਾਨਸਿਕਤਾ, ਸੌੜੀ ਸੋਚ ਹੈ, ਜਾਤ ਪਾਤ ਵਾਲੀ ਗੱਲ ਹੈ। ਸੋ ਅਸੀਂ ਇਸ ਦੀ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ, ਸਤਿਗੁਰੂ ਰਵਿਦਾਸ ਨਾਮ ਲੇਵਾ ਜਿੰਨੇ ਵੀ ਮਹਾਂਪੁਰਸ਼ ਨੇ, ਉਹਨਾਂ ਸਾਰਿਆਂ ਦੀ ਨਾਮ ਲੇਵਾ ਸੰਗਤਾਂ ਵੱਲੋਂ ਵਿਰੋਧ ਪ੍ਰਗਟ ਕਰਦੇ ਹਾਂ, ਰੋਸ਼ ਪ੍ਰਗਟ ਕਰਦੇ ਹਾਂ ਕਿ ਇਹੋ ਜਿਹੀ ਸੋਚ ਰੱਖਣ ਵਾਲੇ ਲੋਕ ਹਮੇਸ਼ਾ ਹੀ ਦੇਸ਼ ਦੇ ਅੰਦਰ ਜਾਤ ਪਾਤ ਨੂੰ ਬੜਾਵਾ ਦਿੰਦੇ ਆ ਔਰ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਹ ਗੁਰੂਆਂ ਦੀ, ਰਹਿਬਰਾਂ ਦੀ ਸੋਚ ਨਹੀਂ ਸੀ, ਕਿਉਂਕਿ ਬਾਣੀ ਵਿੱਚ ਲਿਖਿਆ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜੇ ਉਹ ਗੁਰੂਆਂ ਦੀ ਦੇਹ ਹੈ ਤਾਂ ਫਿਰ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਾਰੇ ਹੀ ਗੁਰੂ ਨੇ, ਸੋ ਸਾਰੇ ਹੀ ਪੂਜਣਯੋਗ ਨੇ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਹੀ ਗੁਰੂ ਹੈ। ਸੋ ਜਿੰਨੇ ਨੇ ਸਾਰੇ ਗੁਰੂ ਹੈ। ਸੋ ਅਸੀਂ ਇਸ ਕਰਕੇ ਕਦੀ ਵੀ ਸਹਿਣ ਨਹੀਂ ਕਰਾਂਗੇ ਕਿ ਸਟੇਜਾਂ ਦੇ ਉੱਤੇ ਆ ਕੇ ਕੋਈ ਵੀ ਭਗਤ ਕਵੇ ਜਾਂ ਕੋਈ ਬਾਬਾ ਕਵੇ, ਆਪਾਂ ਨਹੀਂ ਸਹਿਣ ਕਰਾਂਗੇ। ਸੋ ਸਾਰੇ ਹੀ ਕਥਾਵਾਚਕਾਂ ਨੂੰ, ਸਾਰੇ ਹੀ ਗ੍ਰੰਥੀ ਸਿੰਘਾਂ ਨੂੰ ਔਰ ਸਾਰੇ ਹੀ ਕੀਰਤਨ ਵਾਲਿਆਂ ਨੂੰ ਅਸੀਂ ਸਮੁੱਚੇ ਰਵਿਦਾਸੀਆ ਸਮਾਜ ਵੱਲੋਂ ਇਹ ਬੇਨਤੀ ਵੀ ਕਰਦੇ ਹਾਂ, ਤਾੜਨਾ ਵੀ ਕਰਦੇ ਹਾਂ ਕਿ ਕਦੀ ਵੀ ਕਿਸੇ ਵੀ ਮੰਚ ਦੇ ਉੱਤੇ ਭਗਤ ਕਹਿਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਰਵਿਦਾਸੀਆ ਸਮਾਜ ਸਹਿਣ ਨਹੀਂ ਕਰੇਗਾ। ਸੋ ਇਹੀ ਸਮੁੱਚੇ ਸਮਾਜ ਨੂੰ ਵੀ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਆਪਣੇ ਰਹਿਬਰ ਦਾ ਸਤਿਕਾਰ ਕਰੀਏ ਔਰ ਰਹਿਬਰਾਂ ਦਾ ਸਤਿਕਾਰ ਬਹਾਲ ਕਰਾਉਣ ਦੇ ਲਈ ਵੀ ਸੰਘਰਸ਼ ਕਰੀਏ। ਔਰ ਸਮੁੱਚੇ ਸਮਾਜ ਨੂੰ ਮੈਂ ਬੇਨਤੀ ਕਰਕੇ, ਸਾਡਾ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ ਔਰ ਰਵਿਦਾਸ ਮਹਾਰਾਜ ਜੀ ਦਾ ਅਸੀਂ ਪੂਰਾ ਸਤਿਕਾਰ ਕਰਦੇ ਹਾਂ ਔਰ ਕਰਾਉਣਾ ਸਤਿਕਾਰ। ਔਰ ਅਕਾਲ ਤਖਤ ਨੂੰ ਮੈਂ ਬੇਨਤੀ ਕਰਦਾ ਕਿ ਅਕਾਲ ਤਖਤ ਤੋਂ ਅੱਜ ਤੱਕ ਜਿੰਨੇ ਵੀ ਹੁਕਮਨਾਮੇ ਜਾਰੀ ਹੋਏ ਨੇ, ਉਹਨਾਂ ਹੁਕਮਨਾਮਿਆਂ ਨੂੰ ਲਾਗੂ ਕਰੋ। ਜੇ ਇਹ ਹੁਕਮਨਾਮਾ ਜਾਰੀ ਕੀਤਾ ਤਾਂ ਇਸ ਨੂੰ ਵੀ ਲਾਗੂ ਕਰੋ, ਜਿੱਥੇ ਤੁਸੀਂ ਲਾਗੂ ਕਰਨਾ ਚਾਹੁੰਦੇ ਹੋ ਉੱਥੇ ਲਾਗੂ ਕਰੋ। ਲੇਕਿਨ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਸਤਿਗੁਰੂ ਮੰਨਦੇ ਹਾਂ ਔਰ ਸਤਿਗੁਰੂ ਹੀ ਮੰਨਦੇ ਰਹਾਂਗੇ ਔਰ ਸਤਿਗੁਰੂ ਹੀ ਕਹਾਉਣ ਵਿੱਚ ਵਿਸ਼ਵਾਸ ਰੱਖਦੇ ਹਾਂ। ਜਿੰਨੇ ਵੀ ਬੋਰਡ ਲੱਗੇ ਨੇ, ਚਾਹੇ ਕੋਈ ਗੁਰੂ ਰਵਿਦਾਸ ਜੀ ਚੌਂਕ ਹੈ, ਚਾਹੇ ਕੋਈ ਗੁਰੂ ਰਵਿਦਾਸ ਮੰਦਿਰ, ਹਮੇਸ਼ਾ ਹੀ ਅਖਬਾਰਾਂ ਵਿੱਚ ਜਾਂ ਮੀਡੀਆ ਰਾਹੀਂ ਬੋਲਣ ਦੇ ਵਿੱਚ ਹਮੇਸ਼ਾ ਹੀ ਉਹ ਗੁਰੇਜ਼ ਕਰਦੇ ਨੇ ਸਤਿਗੁਰੂ ਰਵਿਦਾਸ ਚੌਂਕ ਕਹਿਣ ਤੋਂ, ਸਤਿਗੁਰੂ ਰਵਿਦਾਸ ਗੁਰਦੁਆਰਾ ਕਹਿਣ ਤੋਂ, ਸਤਿਗੁਰੂ ਰਵਿਦਾਸ ਸੰਤ ਰਾਮਾਨੰਦ ਚੌਂਕ ਕਹਿਣ ਤੋਂ। ਸੋ ਉਹਨਾਂ ਨੂੰ ਪ੍ਰੈਸ ਨੂੰ ਵੀ ਬੇਨਤੀ ਹੈ ਕਿ ਕਿ ਚਾਹੇ ਪ੍ਰਿੰਟ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਹਮੇਸ਼ਾ ਹੀ ਸਤਿਗੁਰੂ ਰਵਿਦਾਸ ਕਹਿ ਕੇ ਸੰਬੋਧਨ ਕਰਨ। ਜੈ ਗੁਰਦੇਵ, ਧੰਨ ਗੁਰਦੇਵ।
ਸੋ ਜਿਸ ਤਰ੍ਹਾਂ ਅੱਜ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਚੱਲ ਰਹੀ ਆ, ਸੋ ਮੈਂ ਬੇਨਤੀ ਕਰਦਾ ਆਪਣੀਆਂ ਪ੍ਰਬੰਧਕ ਕਮੇਟੀਆਂ ਨੂੰ ਵੀ, ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਜੋ ਸੰਤ ਸੰਮੇਲਨ ਕਰਵਾਉਂਦੀਆਂ ਕਮੇਟੀਆਂ, ਜੋ ਕਥਾਵਾਚਕ ਨੇ, ਜੋ ਸਤਿਗੁਰ ਦਾ ਸਤਿਕਾਰ ਨਹੀਂ ਕਰਦੇ, ਉਹਨਾਂ ਨੂੰ ਪ੍ਰੋਗਰਾਮ ਦੇਣਾ ਬੰਦ ਕਰੋ, ਆਪਣੇ ਗੁਰੂ ਘਰਾਂ 'ਚ ਬੁਲਾਉਣਾ ਬੰਦ ਕਰੋ, ਉਹਨਾਂ ਨੂੰ ਪ੍ਰੋਗਰਾਮ ਦੇਣਾ ਬੰਦ ਕਰੋ। ਅਕਲ ਉਹਨਾਂ ਨੂੰ ਉੱਦਾਂ ਹੀ ਆ ਜਾਣੀ ਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਜੋ ਇਹ ਸਾਡੇ ਸਤਿਗੁਰ ਦਾ ਸਤਿਕਾਰ ਨਹੀਂ ਕਰਦੇ, ਅਸੀਂ ਉਹਨਾਂ ਨੂੰ ਪ੍ਰੋਗਰਾਮ ਨਹੀਂ ਦੇਣੇ। ਅਸੀਂ ਆਗਮਨ ਪੁਰਬ ਦੇਖਦੇ ਹਾਂ, ਆਗਮਨ ਪੁਰਬ ਤੇ ਸਾਡੇ ਕਥਾਵਾਚਕ, ਸਾਡੇ ਸਿੰਗਰ, ਸਾਡੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਵਿਦੇਸ਼ਾਂ ਦੇ ਵਿੱਚ, ਇੰਡੀਆ ਦੇ ਵਿੱਚ, ਕੋਨੇ-ਕੋਨੇ ਵਿੱਚ ਕਰਦੇ ਆ, ਉਹ ਘਰੇ ਵਿਹਲੇ ਬੈਠੇ ਹੁੰਦੇ ਆ। ਪਰ ਜੋ ਸਾਡੇ ਗੁਰੂ ਘਰਾਂ ਦੇ ਵਿੱਚ ਆਣ ਕੇ ਸਾਡੇ ਹੀ ਸਤਿਗੁਰੂ ਨੂੰ ਭਗਤ ਭਗਤ ਕਹਿ ਕੇ ਸੰਬੋਧਨ ਕਰਦੇ ਆ, ਸਾਡੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਉਹਨਾਂ ਨੂੰ ਹੀ ਬੁਲਾਉਂਦੀਆਂ। ਇਹੋ ਜਿਹੇ ਜੋ ਪ੍ਰਬੰਧਕ ਕਮੇਟੀਆਂ, ਉਹਨਾਂ ਦਾ ਹੀ ਬਾਈਕਾਟ ਕਰੋ ਜੋ ਆਪਣੇ ਰਹਿਬਰ ਦਾ ਸਤਿਕਾਰ ਨਹੀਂ ਕਰਵਾਉਂਦੀਆਂ। ਆ ਪਿੱਛੇ ਜੇ ਵੀ ਇੱਕ ਆਪਣੇ ਫਲੋ ਫਗਵਾੜੇ ਵਿੱਚ ਵੀ ਕੇਸ ਦੇਖਿਆ ਸੀ, ਇੱਕ ਉਹ ਮੈਡਮ ਸੀਗੀ, ਉਹ ਵੀ ਕੁਛ ਭਗਤ ਕਹਿ ਰਹੀ ਸੀ, ਉਹਦਾ ਵੀ ਵਿਰੋਧ ਕੀਤਾ ਗਿਆ। ਸੋ ਮੈਂ ਬੇਨਤੀ ਕਰਦਾ ਆਪਣੇ ਸਮਾਜ ਨੂੰ ਵੀ, ਜੋ ਸਤਿਗੁਰ ਦਾ ਸਤਿਕਾਰ ਕਰਦੇ ਆ ਉਹਨਾਂ ਨੂੰ ਹੀ ਪ੍ਰੋਗਰਾਮ ਦੇਵੋ ਔਰ ਉਹਨਾਂ ਨੂੰ ਹੀ ਸਟੇਜਾਂ ਦਿਓ। ਜੈ ਗੁਰਦੇਵ, ਧੰਨ ਗੁਰਦੇਵ।